Peeri Fakiri Rang channel ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ, ਜੈ ਮਸਤਾਂ ਦੀ। ਦੋਸਤੋ, ਅੱਜ ਦੀ ਜੋ ਵੀਡੀਓ ਅਸੀਂ ਤੁਹਾਡੀ ਸੇਵਾ ਦੇ ਵਿੱਚ ਲੈ ਕੇ ਹਾਜ਼ਰ ਹੋਏ ਹਾਂ, ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਜਿਨ੍ਹਾਂ ਦੀ ਦੁਕਾਨ ਬੰਦ ਹੋ ਗਈ ਹੋਵੇ, ਕੰਮਕਾਰ ਬੰਦ ਹੋ ਗਿਆ ਹੋਵੇ, ਉਹਦੇ ਵਾਸਤੇ ਇੱਕ ਪੋਟਲੀ ਤਿਆਰ ਕਰਨੀ। ਅਸੀਂ ਤੁਹਾਨੂੰ ਪੋਟਲੀ ਦਾ ਢਾਲਾ ਦੱਸਣ ਜਾ ਰਹੇ ਹਾਂ। ਜਿਨ੍ਹਾਂ ਦੇ ਕੰਮ ਕਾਰੋਬਾਰ ਬੰਦ ਹੋ ਗਏ ਹੋਣ, ਉਹਨਾਂ ਨੂੰ ਖੋਲ੍ਹਣ ਦੇ ਲਈ ਇੱਕ ਪੋਟਲੀ 'ਚ ਸਮਾਨ ਦੱਸਾਂਗੇ ਅਸੀਂ ਕਿੱਦਣ ਤੁਸੀਂ ਤਿਆਰ ਕਰਨਾ ਹੈ ਪੋਟਲੀ। ਜਿਹਨੇ ਤਿਆਰ ਕਰਕੇ ਆਪਣੇ ਕੰਮਕਾਰ 'ਚ ਰੱਖ ਲਈ, ਉਹਦੇ ਕੰਮ ਧੰਦੇ ਜਿਨ੍ਹਾਂ ਦੇ ਬੰਦ ਹੋਏ ਹੋਣੇ ਖੁੱਲ੍ਹ ਜਾਣਗੇ। ਅਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖ ਲੈਣਾ। ਪਹਿਲਾਂ ਜਿਹੜੇ ਸਾਡੇ ਚੈਨਲ ਉੱਤੇ ਨਵੇਂ ਆਏ ਨੇ, ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਘੰਟੀ ਵਾਲੇ ਬਟਨ ਨੂੰ ਵੀ ਦਬਾ ਕੇ ਜਾਇਓ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਨੂੰ ਪਹਿਲਾਂ ਮਿਲਦੀਆਂ ਰਹਿਣਗੀਆਂ। ਦੋਸਤੋ, ਹੁਣ ਗੱਲ ਕਰਦੇ ਹਾਂ ਪੋਟਲੀ ਬਾਰੇ, ਜਿਹੜੀ ਬੰਦ ਧੰਦਿਆਂ ਨੂੰ, ਬੰਦ ਕਾਰੋਬਾਰ, ਬੰਦ ਦੁਕਾਨਾਂ ਨੂੰ ਖੋਲ੍ਹਣ ਦੀ ਇਹ ਪੋਟਲੀ ਹੈ। ਤਾਂ ਦੋਸਤੋ, ਇਹ ਜਿਹੜੀ ਪੋਟਲੀ ਹੈ, ਪੋਟਲੀ ਇੰਨੀ ਕੁ ਚਮਤਕਾਰੀ ਹੈ। ਇਹ ਪੋਟਲੀ ਹਰ ਇੱਕ ਬੰਦਾ ਇਹਦਾ ਢਾਲਾ ਦੱਸਦਾ ਹੀ ਦੱਸਦਾ ਆ, ਪਰ ਇਸ ਪੋਟਲੀ ਦੇ ਵਿੱਚ ਸਮਾਨ ਕਿਹੜਾ ਕਿਹੜਾ ਲੱਗਦਾ ਆ, ਉਹ ਬਹੁਤ ਜ਼ਬਰਦਸਤ ਸਮਾਨ ਜਿਹੜਾ ਪਾਉਣਾ ਪੈਂਦਾ, ਫਿਰ ਜਾ ਕੇ ਇਹ ਪੋਟਲੀ ਤਿਆਰ ਹੁੰਦੀ ਆ। ਕਈ ਪੋਟਲੀ ਤਾਂ ਇੱਦਾਂ ਤਿਆਰ ਕਰ ਲੈਂਦੇ ਦੋ ਤਿੰਨ ਚੀਜ਼ਾਂ ਪਾ ਕੇ, ਪਰ ਪੋਟਲੀ ਨੂੰ ਸਹੀ ਤਰੀਕੇ ਨਾਲ ਕਿੱਦਾਂ ਬਣਾਉਣਾ ਆ, ਕਿਸ ਦਿਨ ਇਹਨੂੰ ਤਿਆਰ ਕਰਨਾ ਹੈ ਪੋਟਲੀ ਨੂੰ ਅਤੇ ਕਿਸ ਦਿਨ ਇਸ ਪੋਟਲੀ ਨੂੰ ਆਪਣੇ ਬੰਦ ਕਾਰੋਬਾਰ 'ਚ ਰੱਖਣਾ ਆ, ਜਿਹਦੇ ਨਾਲ ਤੁਹਾਡੀ ਦੁਕਾਨ ਜਾਂ ਕੋਈ ਫੈਕਟਰੀ, ਕੰਮਕਾਰ ਕੋਈ ਵੀ ਇੱਕ ਖੁੱਲ੍ਹ ਜਾਵੇ। ਪਰ ਇਸ ਪੋਟਲੀ ਨੂੰ ਬਣਾਉਣ ਦੇ ਬਹੁਤ ਤਰੀਕੇ ਆ। ਕੋਈ ਅਲੱਗ ਤਰੀਕੇ ਨਾਲ ਬਣਾਉਂਦਾ, ਕੋਈ ਕਿਸ ਤਰੀਕੇ ਨਾਲ ਬਣਾਉਂਦਾ। ਜਿਹੜਾ ਸਾਡਾ ਤਰੀਕਾ ਹੈ ਪੋਟਲੀ ਬਣਾਉਣ ਦਾ, ਅਸੀਂ ਤੁਹਾਨੂੰ ਉਹੀ ਦੱਸਾਂਗੇ, ਜਿਹੜਾ ਕਿ ਲੋਕਾਂ ਦੇ ਨਾਲੋਂ ਜਿਹੜੇ ਲੋਕ, ਕਈ ਲੋਕ ਮੈਂ ਦੇਖਿਆ, ਬਹੁਤ ਲੋਕ ਇਹ ਪੋਟਲੀ ਦਾ ਉਪਾਅ ਦੱਸਦੇ ਆ, ਬਹੁਤ ਲੋਕਾਂ ਨੇ ਦੱਸਿਆ ਵੀ ਹੋਇਆ ਆ। ਅਤੇ ਇਹਦੇ ਵਿੱਚ ਸਹੀ ਤਰੀਕੇ ਨਾਲ ਜਿਹੜੀ ਯੂਜ਼ ਕਿੱਦਾਂ ਹੋਣੀ ਆ ਪੋਟਲੀ, ਉਹਦੇ ਬਾਰੇ ਕੋਈ ਨਹੀਂ ਕਿਸੇ ਨੇ ਦੱਸਿਆ। ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇਵਾਂਗੇ ਅਤੇ ਜਿਹੜਾ ਅਸੀਂ ਸਮਾਨ ਦੱਸਾਂਗੇ, ਉਹ ਸਮਾਨ ਤੁਸੀਂ ਸਾਰਾ ਇਕੱਠਾ ਕਰਨਾ ਆ, ਤਾਂ ਇਹ ਪੋਟਲੀ ਜਿਹੜੀ ਹੈ ਤਿਆਰ ਕਰਨੀ ਆ। ਪਹਿਲਾਂ ਤੁਸੀਂ ਸਮਾਨ ਪਹਿਲਾਂ ਤਾਂ ਨੋਟ ਕਰ ਲਓ। ਜਿਹੜੀ ਪੋਟਲੀ ਤਿਆਰ ਕਰਨ ਵਾਸਤੇ, ਜਿਹੜੀ ਇਹ ਪੋਟਲੀ ਹੈ ਬਾਜ਼ਾਰੋਂ ਮਿਲ ਜਾਂਦੀ ਆ, ਆਮ ਪੰਸਾਰੀ ਦੀ ਦੁਕਾਨਾਂ ਤੋਂ ਜਾਂ ਪੂਜਾ ਭੰਡਾਰ ਵਾਲੀਆਂ ਦੁਕਾਨਾਂ ਤੋਂ ਆਰਾਮ ਨਾਲ ਮਿਲ ਜਾਂਦੀ ਆ। ਲਾਲ ਰੰਗ ਦੀ ਤੁਸੀਂ ਪੋਟਲੀ ਲੈਣੀ ਆ, ਲਾਲ ਰੰਗ ਦੀ ਇੱਕ ਪੋਟਲੀ ਲੈਣੀ ਆ। ਥੋੜ੍ਹੇ ਜਿਹੇ ਚੌਲ ਲੈਣੇ ਆ, ਚੌਲ ਮੁੱਠੀ ਤੋਂ ਵੀ ਥੱਲੇ, ਜਿੰਨੇ ਕੁ ਥੋੜ੍ਹੇ ਜਿਹੇ ਹਥੇਲੀ 'ਤੇ ਆ ਜਾਣ, ਪਰ ਦੋਸਤੋ, ਇਹ ਜਿਹੜੇ ਚੌਲ ਲੈਣੇ ਆ ਨਾ, ਇਹ ਚੌਲ ਹੋਣੇ ਚਾਹੀਦੇ ਪੂਰੇ ਸਾਫ਼ ਤੇ ਕਿਤੋਂ ਕੋਈ ਚੌਲ ਦਾ ਦਾਣਾ ਟੁੱਟਿਆ ਨਹੀਂ ਹੋਣਾ ਚਾਹੀਦਾ, ਪੂਰਾ ਫੁੱਲ ਬਾਸਮਤੀ ਲੈ ਲਿਓ, ਠੀਕ ਹੈ। ਅਤੇ ਇਹਦੇ 'ਚ ਤੁਸੀਂ ਸੰਧੂਰ ਲੈਣਾ ਆ ਦੂਜੇ ਨੰਬਰ 'ਤੇ, ਠੀਕ ਹੈ। ਇੱਕ ਸਿੱਕਾ ਲੈ ਲਿਓ 2 ਰੁਪਏ ਦਾ ਜਾਂ 1 ਰੁਪਈਏ ਦੇ ਨਾਲ ਸਿੱਕਾ ਰੱਖਣਾ ਆ, ਠੀਕ ਹੈ। ਦੋ ਲੈਣੇ ਆ ਗੋਮਤੀ ਚੱਕਰ, ਗੋਮਤੀ ਚੱਕਰ ਮਿਲ ਜਾਂਦੇ ਆ, ਠੀਕ ਹੈ। ਦੋ ਲੈਣੀਆਂ ਕੌੜੀਆਂ ਪੀਲੇ ਰੰਗ ਦੀਆਂ, ਠੀਕ ਹੈ। ਦੋ ਕੌੜੀਆਂ ਜਿਹਨੂੰ ਕੌਡੀਆਂ ਕਹਿੰਦੇ ਆ, ਉਹ ਲੈਣੀਆਂ, ਠੀਕ ਹੈ। ਦੋ ਲੈਣੀਆਂ ਸਾਬਤ ਹਲਦੀ ਦੀਆਂ ਗੰਢਾਂ ਸੁੱਕੀਆਂ, ਜਿਹੜੀਆਂ ਸੁੱਕੀਆਂ ਗੱਠਾਂ ਹੁੰਦੀਆਂ ਨਾ ਹਲਦੀ ਦੀਆਂ, ਉਹ ਦੋ ਲੈਣੀਆਂ, ਠੀਕ ਹੈ। ਅਤੇ ਇੱਕ ਛੋਟੀ ਜਿਹੀ ਸੈਂਟ ਦੀ ਸ਼ੀਸ਼ੀ ਲੈਣੀ ਜਾਂ ਅਤਰ ਜਿਹੜਾ ਮਿਲ ਜਾਂਦਾ 10 ਕੁ ਰੁਪਏ ਵਾਲਾ ਛੋਟਾ ਜਿਹਾ, ਉਹ ਲੈ ਲੈਣਾ, ਠੀਕ ਹੈ। ਅਤੇ ਇਹਦੇ ਵਿੱਚ ਤੁਸੀਂ ਪਾ ਲੈਣੇ ਆ 5 ਲੌਂਗ ਪਾ ਲੈਣੇ ਆ, ਠੀਕ ਹੈ, ਅਤੇ 5 ਇਲਾਇਚੀਆਂ ਪਾ ਲੈਣੀਆਂ ਹਰੇ ਰੰਗ ਵਾਲੀਆਂ, ਠੀਕ ਹੈ, ਛੋਟੀਆਂ। ਇਹ ਸਾਰਾ ਸਮਾਨ, ਜਿੰਨਾ ਸਮਾਨ ਤੁਹਾਨੂੰ ਦੱਸਿਆ ਹੈ, ਇਹ ਸਾਰਾ ਸਮਾਨ ਤੁਸੀਂ ਇਕੱਠਾ ਕਰਕੇ ਪੋਟਲੀ ਦੇ ਵਿੱਚ ਪਾ ਲੈਣਾ, ਠੀਕ ਹੈ। ਉਹ ਪੋਟਲੀ ਤਿਆਰ ਹੋ ਜਾਣੀ ਤੁਹਾਡੀ। ਫਿਰ ਇਹ ਜਿਹੜੀ ਪੋਟਲੀ ਹੈ ਨਾ, ਇਸ ਪੋਟਲੀ ਨੂੰ ਤੁਸੀਂ ਕਿਤੇ ਵੀ ਮੰਦਰ 'ਤੇ ਲੈ ਜਾਓ, ਕਿਸੇ ਵੀ ਮੰਦਰ ਦੇ ਵਿੱਚ ਲੈ ਜਾਣੀ ਪੋਟਲੀ। ਉੱਥੇ ਲਿਜਾ ਕੇ ਤੁਸੀਂ ਕੀ ਕਰਨੀ ਹੈ, ਸਭ ਤੋਂ ਪਹਿਲਾਂ ਹਨੂੰਮਾਨ ਜੀ ਦੇ ਚਰਨਾਂ 'ਚ ਰੱਖਣੀ ਹੈ ਇਹ ਪੋਟਲੀ, ਠੀਕ ਹੈ। ਹਨੂੰਮਾਨ ਜੀ ਦੇ ਚਰਨਾਂ ਦੇ ਵਿੱਚ ਰੱਖ ਕੇ ਉੱਥੇ ਹਨੂੰਮਾਨ ਚਾਲੀਸੇ ਦਾ ਅਗਰ ਪਾਠ ਕਰ ਹੁੰਦਾ ਉਹ ਕਰ ਲਿਓ, ਨਹੀਂ ਤਾਂ ਹਨੂੰਮਾਨ ਜੀ ਦੇ ਅੱਗੇ ਫਰਿਆਦ ਬੇਨਤੀ ਕਰਕੇ ਹਨੂੰਮਾਨ ਜੀ ਦੇ ਚਰਨਾਂ ਤੋਂ ਥੋੜ੍ਹਾ ਜਿਹਾ ਸੰਧੂਰ ਲੈ ਕੇ ਉਸ ਪੋਟਲੀ ਨੂੰ ਲਗਾ ਦੇਣਾ, ਠੀਕ ਹੈ। ਫਿਰ ਉਸ ਤੋਂ ਬਾਅਦ ਮੰਦਰ ਦੇ ਵਿੱਚ ਜਿੰਨੀਆਂ ਵੀ ਤੁਹਾਨੂੰ ਮੂਰਤੀਆਂ ਮਿਲਣਗੀਆਂ, ਜਿੰਨੀਆਂ ਭਗਵਾਨਾਂ ਦੀਆਂ ਫੋਟੋਆਂ ਤੁਹਾਨੂੰ ਨਜ਼ਰ ਆਈਆਂ ਜਾਂ ਮੂਰਤੀਆਂ ਕਿਤੇ ਵੀ, ਉਹਨਾਂ ਦੇ ਚਰਨਾਂ ਦੇ ਵਿੱਚ ਰੱਖ ਰੱਖ ਕੇ ਸਾਰਿਆਂ ਦੇ ਅੱਗੇ ਫਰਿਆਦ ਬੇਨਤੀ ਤੁਸੀਂ ਕਰਨੀ ਆ, ਠੀਕ ਹੈ। ਅਤੇ ਨਾਲ ਕਹਿਣਾ ਵੀ ਹੈ ਕਿ ਇਹ ਪੋਟਲੀ ਤਿਆਰ ਕਰ ਰਹੇ ਹਾਂ ਕਿ ਜਿਹੜੇ ਬੰਦ ਸਾਡੇ ਕਾਰੋਬਾਰ ਆ ਉਹਨੂੰ ਖੋਲ੍ਹਣ ਵਾਸਤੇ ਇਸ ਪੋਟਲੀ ਨੂੰ ਅਸੀਂ ਤਿਆਰ ਕਰ ਰਹੇ ਹਾਂ, ਅਤੇ ਇਸ ਪੋਟਲੀ ਉੱਤੇ ਆਪਣੀ ਕਿਰਪਾ ਬਰਸਾਓ ਤਾਂ ਕਿ ਸਾਡਾ ਜਿਹੜਾ ਬੰਦ ਕਾਰੋਬਾਰ ਆ ਉਹ ਖੁੱਲ੍ਹ ਜਾਵੇ। ਇੱਦਾਂ ਸਾਰਿਆਂ ਦੇ ਭਗਵਾਨਾਂ ਦੇ ਤੁਸੀਂ ਚਰਨਾਂ 'ਚ ਰੱਖ ਕੇ, ਸ਼ਿਵਲਿੰਗ 'ਤੇ ਵੀ, ਮਾਤਾ ਪਾਰਵਤੀ ਦੇ ਵੀ, ਮਾਤਾ ਦੁਰਗਾ ਦੇ ਵੀ, ਕਿਸੇ ਵੀ ਜਿੰਨੀਆਂ ਵੀ ਉੱਥੇ ਤੁਹਾਡੇ ਸਰੂਪ ਹੋਣਗੇ, ਉਹਨਾਂ ਸਰੂਪਾਂ ਦੇ ਅੱਗੇ ਰੱਖ ਕੇ ਤੁਸੀਂ ਫਰਿਆਦ ਬੇਨਤੀ ਲਾ ਕੇ ਜਿਹੜੀ ਉਹ ਪੋਟਲੀ ਚੱਕ ਲੈਣੀ ਹੈ। ਫਿਰ ਇਹ ਮੰਗਲਵਾਰ ਵਾਲੇ ਦਿਨ ਸਵੇਰੇ ਤੁਸੀਂ ਪੋਟਲੀ ਉਸ, ਜੇ ਤੁਹਾਡੀ ਦੁਕਾਨ ਦੇ ਨਾਲ ਕੋਈ ਸ਼ਟਰ ਆ, ਸ਼ਟਰ 'ਤੇ ਬੰਨ੍ਹ ਦਿਓ, ਜੇ ਕੋਈ ਗੇਟ ਆ, ਗੇਟ ਨਾਲ ਬੰਨ੍ਹ ਦਿਓ। ਦੇਖਿਓ ਤੁਹਾਡੇ ਬੰਦ ਕਾਰੋਬਾਰ ਚੱਲ ਪੈਣੇ ਆ। ਤਾਂ ਦੋਸਤੋ, ਦੇਖਿਓ ਇਹ ਕਿੱਦਾਂ ਚਮਤਕਾਰ ਹੁੰਦੇ ਆ। ਇਹੀ ਵੀਡੀਓ ਸੀ, ਜੇ ਚੰਗੀ ਲੱਗੀ ਆ ਤੇ ਲਾਈਕ, comment, ਸ਼ੇਅਰ ਜ਼ਰੂਰ ਕਰ ਦੇਣਾ। ਜੈ ਪੀਰਾਂ ਦੀ, ਜੈ ਮਸਤਾਂ।